ਸਰ, ਕਿੱਥੋਂ ਦਾ ਵੀਜ਼ਾ ਲੱਗਿਆ ਜੀ ਤੁਹਾਡਾ?
ਜੀ ਮੇਰਾ ਯੂਕੇ ਦਾ ਵੀਜ਼ਾ ਲੱਗਿਆ ਜੀ।
ਕਿੰਨੇ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਵੀਜ਼ਾ ਆ ਗਿਆ ਜੀ ਇਹ?
ਜੀ ਮੇਰਾ ਪੰਜ ਘੰਟਿਆਂ ਦੇ ਵਿੱਚ ਹੀ ਵੀਜ਼ਾ ਆ ਗਿਆ ਸੀਗਾ ਅੰਦਰ ਅੰਦਰ।
ਹੂੰ ਸਿਰਫ ਪੰਜਾਂ ਘੰਟੇ, ਜਿੱਥੇ ਲੋਕ ਇੰਨੇ ਖੱਜਲ ਹੁੰਦੇ ਨੇ ਤੇ ਸਿਰਫ ਪੰਜਾਂ ਘੰਟੇ 'ਚ ਵੀਜ਼ਾ ਆ ਗਿਆ।
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਐਕਸਪੀਰੀਅੰਸ ਆ ਅਤੇ ਮੈਂ ਮੇਕ ਸ਼ੋਰ ਕਰੂੰਗਾ ਕਿ ਬਾਕੀ ਬੱਚਿਆਂ ਨੂੰ ਵੀ ਕਿ ਵਿਜ਼ਨ ਗਰੁੱਪ ਤੋਂ ਆਪਣਾ ਵੀਜ਼ਾ ਪ੍ਰੋਸੈਸ ਕਰਾਉਣ ਅਤੇ ਇਹਨਾਂ ਦਾ ਬਹੁਤ ਵਧੀਆ ਸਕਸੈਸਫੁਲ ਰੇਟ ਆ।
ਹੂੰ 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 ਤੁਹਾਨੂੰ ਪਤਾ ਕਿੱਥੋਂ ਲੱਗਿਆ ਵੀ ਵੀਜ਼ਾ ਗਰੁੱਪ ਬਾਰੇ?
ਮੈਂ ਜੀ ਇੰਟਰਨੈਟ 'ਤੇ ਵੀ ਚੈੱਕ ਕਰਦਾ ਰਹਿੰਦਾ ਸੀਗਾ, ਮੈਂ ਇਹਨਾਂ ਨੂੰ ਫੋਲੋ ਕਰਦਾ ਵਾਂ ਅਤੇ ਮੇਰੇ ਕਾਫੀ ਰੈਲੇਟਿਵਸ ਵੀ ਇੱਥੋਂ ਵੀਜ਼ਾ ਲਵਾ ਚੁੱਕੇ ਨੇ, ਸੋ ਮੈਨੂੰ ਉੱਥੋਂ ਪਤਾ ਲੱਗਿਆ ਸੀ ਇਹਨਾਂ ਬਾਰੇ।
ਹੂੰ ਖੁਸ਼ ਹੋ?
ਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਹੂੰ
ਬਹੁਤ ਬਹੁਤ thank you ਇਹਨਾਂ ਦਾ, ਸਾਡੇ ਇਹਨਾਂ ਨੇ ਬਹੁਤ ਮਦਦ ਕੀਤੀ।
ਹੂੰ
ਸਾਡੇ ਪਹਿਲਾਂ ਵੀ ਇੱਕ ਬੇਟੇ ਦਾ ਵੀਜ਼ਾ ਆਇਆ ਸੀ ਇੱਥੋਂ, ਇਸ ਕਰਕੇ ਫਿਰ ਇੱਥੇ ਆਏ ਸੀਗੇ।
ਮਤਲਬ ਯਕੀਨ ਸੀਗਾ ਵੀ ਇੱਥੇ ਆਵਾਂਗੇ ਤੇ ਵੀਜ਼ਾ ਲੱਗ ਜਾਊਗਾ ਨਾ।
ਹਾਂਜੀ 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 ਬਹੁਤ ਯਕੀਨ ਨਾਲ ਅਸੀਂ ਇਹਨਾਂ ਨਾਲ ਜੁੜੇ ਹਾਂ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬਲਵੀਰ। ਵਿਜ਼ਨ ਗਰੁੱਪ ਇੱਕ ਵਾਰ ਤੁਹਾਨੂੰ ਫਿਰ ਤੋਂ ਲੈ ਕੇ ਪਹੁੰਚੇ ਹਾਂ, ਜਿੱਥੇ ਵੀਜ਼ੇ ਜਦੋਂ ਲੱਗਦੇ ਨੇ ਸਾਨੂੰ ਫਿਰ ਮੁੜ ਮੁੜ ਆਉਣਾ ਪੈਂਦਾ ਹੈ ਤੇ ਇੱਕ ਵਾਰੀ ਫਿਰ ਤੋਂ ਉਸ- ਉਸੇ ਸਿਲਸਿਲੇ ਦੇ ਵਿੱਚ ਪਹੁੰਚੇ ਹਾਂ ਜਿੱਥੇ ਵੀਜ਼ਾ ਕਹਿੰਦੇ ਨੇ ਸਿਰਫ ਤੇ ਸਿਰਫ ਬਹੁਤ ਘੱਟ ਸਮੇਂ ਦੇ ਵਿੱਚ ਆਇਆ ਸਮਾਂ। ਸਰ ਤੋਂ ਹੀ ਪੁੱਛਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਦਾ ਵੀਜ਼ਾ ਲੱਗਿਆ ਜੀ ਤੁਹਾਡਾ?
ਜੀ ਮੇਰਾ ਯੂਕੇ ਦਾ ਵੀਜ਼ਾ ਲੱਗਿਆ ਜੀ।
ਸਰ, ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ। ਸਰ, ਅ, ਕਿੰਨੇ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਵੀਜ਼ਾ ਆ ਗਿਆ ਜੀ ਇਹ?
ਧੰਨਵਾਦ। ਜੀ ਮੇਰਾ ਪੰਜ ਘੰਟਿਆਂ ਦੇ ਵਿੱਚ ਹੀ ਵੀਜ਼ਾ ਆ ਗਿਆ ਸੀਗਾ ਅੰਦਰ ਅੰਦਰ ਹੀ।
ਹੂੰ ਸਿਰਫ ਪੰਜ ਘੰਟਿਆਂ ਦੇ ਵਿੱਚ ਵੀਜ਼ਾ ਆ ਗਿਆ ਤੇ ਕਿਹੋ ਜਿਹਾ ਲੱਗ ਰਿਹਾ ਵੀ ਹੁਣ ਜਿਸ ਤਰੀਕੇ ਨਾਲ ਸਿਰਫ ਪੰਜਾਂ ਘੰਟੇ, ਜਿੱਥੇ ਲੋਕ ਇੰਨੇ ਖੱਜਲ ਹੁੰਦੇ ਨੇ ਤੇ ਸਿਰਫ ਪੰਜਾਂ ਘੰਟੇ 'ਚ ਵੀਜ਼ਾ ਆ ਗਿਆ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਐਕਸਪੀਰੀਅੰਸ ਆ ਅਤੇ ਮੈਂ ਮੇਕ ਸ਼ੋਰ ਕਰੂੰਗਾ ਕਿ ਬਾਕੀ ਬੱਚਿਆਂ ਨੂੰ ਵੀ ਕਿ ਵਿਜ਼ਨ ਗਰੁੱਪ ਤੋਂ ਆਪਣਾ ਵੀਜ਼ਾ ਪ੍ਰੋਸੈਸ ਕਰਾਉਣ ਅਤੇ ਇਹਨਾਂ ਦਾ ਬਹੁਤ ਵਧੀਆ ਸਕਸੈਸਫੁਲ ਰੇਟ ਆ।
ਹੂੰ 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 ਤੁਹਾਨੂੰ ਪਤਾ ਕਿੱਥੋਂ ਲੱਗਿਆ ਵੀ ਵੀਜ਼ਾ ਗਰੁੱਪ ਬਾਰੇ?
ਮੈਂ ਜੀ ਇੰਟਰਨੈਟ 'ਤੇ ਵੀ ਚੈੱਕ ਕਰਦਾ ਰਹਿੰਦਾ ਸੀਗਾ, ਮੈਂ ਇਹਨਾਂ ਨੂੰ ਫੋਲੋ ਕਰਦਾ ਵਾਂ ਅਤੇ ਮੇਰੀ ਮਦਰ ਵੀ ਫੋਲੋ ਕਰਦੇ ਨੇ ਅਤੇ ਮੇਰੇ ਕਾਫੀ ਰੈਲੇਟਿਵਸ ਵੀ ਇੱਥੋਂ ਵੀਜ਼ਾ ਲਵਾ ਚੁੱਕੇ ਨੇ, ਸੋ ਮੈਨੂੰ ਉੱਥੋਂ ਪਤਾ ਲੱਗਿਆ ਸੀ ਇਹਨਾਂ ਬਾਰੇ।
ਹੂੰ ਹੂੰ ਕਿਆ ਬਾਤ ਹੈ। ਤੇ ਜਦੋਂ ਇੱਥੇ ਪਹੁੰਚੇ ਹੋ, ਕਿਸ ਤਰੀਕੇ ਦੀ ਗਾਈਡੈਂਸ ਤੁਹਾਨੂੰ ਸਾਰੇ ਪਾਸਿਓਂ ਮਿਲੀ? ਹਨੀ ਸਰ ਨਾਲ ਆਪ ਮੁਲਾਕਾਤ ਹੋਈ ਸੀ ਤੁਹਾਡੀ?
ਹਾਂਜੀ ਹਾਂਜੀ ਇੱਕ ਵਾਰ ਹੋਈ ਆ ਉਹਨਾਂ ਨਾਲ ਵੀ ਅਤੇ ਬਾਕੀ ਪੂਰਾ ਸਟਾਫ ਨੇ ਸਾਡੀ ਮਦਦ ਕੀਤੀ ਆ ਵੀ ਸਾਡਾ ਜਲਦੀ ਤੋਂ ਜਲਦੀ ਵੀਜ਼ਾ ਆ ਜਾਵੇ, ਸੋ ਇਹਨਾਂ ਨੂੰ ਸੋ ਮੱਚ thank you ਆ।
ਹੂੰ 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 ਦੂਜਾ ਗੇੜਾ ਤਾਂ ਲਾਉਣ ਦਾ ਲੱਗਦਾ ਮੈਨੂੰ ਲੋੜ ਹੀ ਨਹੀਂ ਪਈ ਹੁਣ, ਜਦੋਂ ਪੰਜਾਂ ਘੰਟਿਆਂ 'ਚ ਵੀਜ਼ਾ ਹੀ ਆ ਗਿਆ ਤੇ।
ਨਹੀਂ ਨਹੀਂ ਜੀ, ਕੁਛ ਵੀ ਨਹੀਂ, ਸਾਰਾ ਕੁਛ ਵਧੀਆ ਪ੍ਰੋਪਰ ਤਰੀਕੇ ਨਾਲ ਹੋ ਗਿਆ ਸੀ।
ਹੂੰ ਹੂੰ ਮਤਲਬ ਅ, ਕਿੰਨੇ ਕੁ ਚਾਅ ਜੀ ਹੁਣ ਵੀ ਸਿਰਫ ਪੰਜਾਂ ਘੰਟੇ 'ਚ ਵੀਜ਼ਾ ਆ ਗਿਆ, ਕਿੰਨੇ ਖੁਸ਼ ਹੋ?
ਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਹੂੰ
ਬਹੁਤ ਬਹੁਤ thank you ਇਹਨਾਂ ਦਾ, ਸਾਡੇ ਇਹਨਾਂ ਨੇ ਬਹੁਤ ਮਦਦ ਕੀਤੀ।
ਹੂੰ
ਸਾਡੇ ਪਹਿਲਾਂ ਵੀ ਇੱਕ ਬੇਟੇ ਦਾ ਵੀਜ਼ਾ ਆਇਆ ਸੀ ਇੱਥੋਂ ਅਤੇ ਅਸੀਂ ਇਸ ਕਰਕੇ ਫਿਰ ਇੱਥੇ ਆਏ ਸੀਗੇ।
ਹੂੰ ਮਤਲਬ ਯਕੀਨ ਸੀਗਾ ਵੀ ਇੱਥੇ ਆਵਾਂਗੇ ਤੇ ਵੀਜ਼ਾ ਲੱਗ ਜਾਊਗਾ ਨਾ।
ਹਾਂਜੀ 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 ਬਹੁਤ ਯਕੀਨ ਨਾਲ ਅਸੀਂ ਇਹਨਾਂ ਨਾਲ ਜੁੜੇ ਹਾਂ।
ਹੂੰ ਹੂੰ
thank you ਇਹਨਾਂ ਦਾ ਬਹੁਤ ਬਹੁਤ। ਅਸੀਂ ਅਗਾਂਹ ਸਾਰੇ ਬੱਚਿਆਂ ਨੂੰ ਕਹਾਂਗੇ ਵੀ ਇਹਨਾਂ ਤੋਂ ਵੀਜ਼ਾ ਲਵਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬਲਵੀਰ। ਵਿਜ਼ਨ ਗਰੁੱਪ ਇੱਕ ਵਾਰ ਤੁਹਾਨੂੰ ਫਿਰ ਤੋਂ ਲੈ ਕੇ ਪਹੁੰਚੇ ਹਾਂ, ਜਿੱਥੇ ਵੀਜ਼ੇ ਜਦੋਂ ਲੱਗਦੇ ਨੇ ਸਾਨੂੰ ਫਿਰ ਮੁੜ ਮੁੜ ਆਉਣਾ ਪੈਂਦਾ ਹੈ ਤੇ ਇੱਕ ਵਾਰੀ ਫਿਰ ਤੋਂ ਉਸ- ਉਸੇ ਸਿਲਸਿਲੇ ਦੇ ਵਿੱਚ ਪਹੁੰਚੇ ਹਾਂ ਜਿੱਥੇ ਵੀਜ਼ਾ ਕਹਿੰਦੇ ਨੇ ਸਿਰਫ ਤੇ ਸਿਰਫ ਬਹੁਤ ਘੱਟ ਸਮੇਂ ਦੇ ਵਿੱਚ ਆਇਆ ਸਮਾਂ। ਸਰ ਤੋਂ ਹੀ ਪੁੱਛਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਦਾ ਵੀਜ਼ਾ ਲੱਗਿਆ ਜੀ ਤੁਹਾਡਾ?
ਜੀ ਮੇਰਾ ਯੂਕੇ ਦਾ ਵੀਜ਼ਾ ਲੱਗਿਆ ਜੀ।
ਸਰ, ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ। ਸਰ, ਅ, ਕਿੰਨੇ ਸਮੇਂ ਦੇ ਵਿੱਚ ਜਿਹੜਾ ਤੁਹਾਡਾ ਵੀਜ਼ਾ ਆ ਗਿਆ ਜੀ ਇਹ?
ਧੰਨਵਾਦ। ਜੀ ਮੇਰਾ ਪੰਜ ਘੰਟਿਆਂ ਦੇ ਵਿੱਚ ਹੀ ਵੀਜ਼ਾ ਆ ਗਿਆ ਸੀਗਾ ਅੰਦਰ ਅੰਦਰ ਹੀ।
ਹੂੰ ਸਿਰਫ ਪੰਜ ਘੰਟਿਆਂ ਦੇ ਵਿੱਚ ਵੀਜ਼ਾ ਆ ਗਿਆ।
ਹਾਂਜੀ।
ਤੇ ਕਿਹੋ ਜਿਹਾ ਲੱਗ ਰਿਹਾ ਵੀ ਹੁਣ ਜਿਸ ਤਰੀਕੇ ਨਾਲ ਸਿਰਫ ਪੰਜਾਂ ਘੰਟੇ, ਜਿੱਥੇ ਲੋਕ ਇੰਨੇ ਖੱਜਲ ਹੁੰਦੇ ਨੇ ਤੇ ਸਿਰਫ ਪੰਜਾਂ ਘੰਟੇ 'ਚ ਵੀਜ਼ਾ ਆ ਗਿਆ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਐਕਸਪੀਰੀਅੰਸ ਆ ਅਤੇ ਮੈਂ ਮੇਕ ਸ਼ੋਰ ਕਰੂੰਗਾ ਕਿ ਬਾਕੀ ਬੱਚਿਆਂ ਨੂੰ ਵੀ ਕਿ ਵਿਜ਼ਨ ਗਰੁੱਪ ਤੋਂ ਆਪਣਾ ਵੀਜ਼ਾ ਪ੍ਰੋਸੈਸ ਕਰਾਉਣ ਅਤੇ ਇਹਨਾਂ ਦਾ ਬਹੁਤ ਵਧੀਆ ਸਕਸੈਸਫੁਲ ਰੇਟ ਆ।
ਹੂੰ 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 ਤੁਹਾਨੂੰ ਪਤਾ ਕਿੱਥੋਂ ਲੱਗਿਆ ਵੀ ਵਿਜ਼ਨ ਗਰੁੱਪ ਬਾਰੇ?
ਮੈਂ ਜੀ ਇੰਟਰਨੈਟ 'ਤੇ ਵੀ ਚੈੱਕ ਕਰਦਾ ਰਹਿੰਦਾ ਸੀਗਾ, ਮੈਂ ਇਹਨਾਂ ਨੂੰ ਫੋਲੋ ਕਰਦਾ ਵਾਂ ਅਤੇ ਮੇਰੀ ਮਦਰ ਵੀ ਫੋਲੋ ਕਰਦੇ ਨੇ ਅਤੇ ਮੇਰੇ ਕਾਫੀ ਰੈਲੇਟਿਵਸ ਵੀ ਇੱਥੋਂ ਵੀਜ਼ਾ ਲਵਾ ਚੁੱਕੇ ਨੇ, ਸੋ ਮੈਨੂੰ ਉੱਥੋਂ ਪਤਾ ਲੱਗਿਆ ਸੀ ਇਹਨਾਂ ਬਾਰੇ।
ਹੂੰ ਹੂੰ ਕਿਆ ਬਾਤ ਹੈ। ਤੇ ਜਦੋਂ ਇੱਥੇ ਪਹੁੰਚੇ ਹੋ, ਕਿਸ ਤਰੀਕੇ ਦੀ ਗਾਈਡੈਂਸ ਤੁਹਾਨੂੰ ਸਾਰੇ ਪਾਸਿਓਂ ਮਿਲੀ? ਹਨੀ ਸਰ ਨਾਲ ਆਪ ਮੁਲਾਕਾਤ ਹੋਈ ਸੀ ਤੁਹਾਡੀ?
ਹਾਂਜੀ ਹਾਂਜੀ, ਇੱਕ ਵਾਰ ਹੋਈ ਆ ਉਹਨਾਂ ਨਾਲ ਵੀ ਅਤੇ ਬਾਕੀ ਪੂਰਾ ਸਟਾਫ ਨੇ ਸਾਡੀ ਮਦਦ ਕੀਤੀ ਆ ਵੀ ਸਾਡਾ ਜਲਦੀ ਤੋਂ ਜਲਦੀ ਵੀਜ਼ਾ ਆ ਜਾਵੇ।
ਹੂੰ ਹੂੰ
ਸੋ ਇਹਨਾਂ ਨੂੰ ਸੋ ਮੱਚ thank you ਆ।
ਹੂੰ ਦੂਜਾ ਗੇੜਾ ਤਾਂ ਲਾਉਣ ਦਾ ਲੱਗਦਾ ਮੈਨੂੰ ਲੋੜ ਹੀ ਨਹੀਂ ਪਈ ਹੁਣ, ਜਦੋਂ ਪੰਜਾਂ ਘੰਟਿਆਂ 'ਚ ਵੀਜ਼ਾ ਹੀ ਆ ਗਿਆ ਤੇ।
ਨਹੀਂ ਨਹੀਂ ਜੀ, ਕੁਛ ਵੀ ਨਹੀਂ, ਸਾਰਾ ਕੁਛ ਵਧੀਆ ਪ੍ਰੋਪਰ ਤਰੀਕੇ ਨਾਲ ਹੋ ਗਿਆ ਸੀ।
ਹੂੰ ਹੂੰ ਮਤਲਬ ਅ, ਕਿੰਨੇ ਕੁ ਚਾਅ ਜੀ ਹੁਣ ਵੀ ਸਿਰਫ ਪੰਜਾਂ ਘੰਟੇ 'ਚ ਵੀਜ਼ਾ ਆ ਗਿਆ, ਕਿੰਨੇ ਖੁਸ਼ ਹੋ?
ਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਹੂੰ
ਬਹੁਤ ਬਹੁਤ thank you ਇਹਨਾਂ ਦਾ, ਸਾਡੇ ਇਹਨਾਂ ਨੇ ਬਹੁਤ ਮਦਦ ਕੀਤੀ।
ਹੂੰ
ਸਾਡੇ ਪਹਿਲਾਂ ਵੀ ਇੱਕ ਬੇਟੇ ਦਾ ਵੀਜ਼ਾ ਆਇਆ ਸੀ ਇੱਥੋਂ ਅਤੇ ਅਸੀਂ ਇਸ ਕਰਕੇ ਫਿਰ ਇੱਥੇ ਆਏ ਸੀਗੇ।
ਹੂੰ ਮਤਲਬ ਯਕੀਨ ਸੀਗਾ ਵੀ ਇੱਥੇ ਆਵਾਂਗੇ ਤੇ ਵੀਜ਼ਾ ਲੱਗ ਜਾਊਗਾ ਨਾ।
ਹਾਂਜੀ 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 ਬਹੁਤ ਯਕੀਨ ਨਾਲ ਅਸੀਂ ਇਹਨਾਂ ਨਾਲ ਜੁੜੇ ਹਾਂ।
ਹੂੰ ਹੂੰ।
Thank you ਇਹਨਾਂ ਦਾ ਬਹੁਤ ਬਹੁਤ। ਅਸੀਂ ਅਗਾਂਹ ਸਾਰੇ ਬੱਚਿਆਂ ਨੂੰ ਕਹਾਂਗੇ ਵੀ ਇਹਨਾਂ ਤੋਂ ਵੀਜ਼ਾ ਲਵਾਓ।